ਤੇ ਆਪਾਂ ਹੁਣ ਤੇਲ ਪਾ ਲਿਆ। ਇਸ ਤੇਲ 'ਚ ਪਾਵਾਂਗੇ ਆਪਾਂ ਥੋੜੇ ਸੁੱਕੇ ਮਸਾਲੇ, ਜਿਹਦੇ 'ਚ ਹੈ ਜੀਰਾ। ਇਹਨੂੰ ਕਰ ਲਓ ਵਧੀਆ ਤਰੀਕੇ ਨਾਲ ਮਿਕਸ ਆਰਾਮ ਨਾਲ। ਧਨੀਆ ਪਾ ਦਾਂਗੇ ਸਾਰੇ ਤੇ। ਓਕੇ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਅਰਸ਼ ਦੀ ਰਸੋਈ 'ਚ। ਤੇ ਅੱਜ ਦੇ ਵਲੌਗ 'ਚ ਆਪਾਂ ਬਣਾਵਾਂਗੇ ਈਜ਼ੀ, ਕੁਇਕ ਤੇ ਸਿੰਪਲ ਰੈਸਪੀ ਚਿਕਨ ਦੀ, chicken recipe, ਠੀਕ ਹੈ। ਈਜ਼ੀ, ਸਿੰਪਲ ਤੇ ਕੁਇਕ ਵਾਲਾ ਚਿਕਨ ਬਣਾਵਾਂਗੇ ਅੱਜ ਆਪਾਂ। ਉਹਦੇ ਲਈ ਪਹਿਲਾਂ ਆਪਾਂ ਕੱਟਾਂਗੇ ਟਮਾਟਰ ਤੇ ਪਿਆਜ਼, ਠੀਕ ਹੈ ਜੀ। ਬਸ। ਹਾਂਜੀ, ਤੇ ਹੁਣ ਵਾਰੀ ਆਪਣੇ ਹੈਗੀ ਜੀ ਪਿਆਜ਼ਾਂ ਦੀ। ਪਿਆਜ਼ਾਂ ਨੂੰ ਆਪਾਂ ਪਤਲੇ ਪਤਲੇ ਸਲਾਈਸ ਕਰ ਲੈਣੇ, ਲਾਈਕ this. ਤੇ ਆਪਾਂ ਹੁਣ ਤੇਲ ਪਾ ਲਿਆ। ਇਸ ਤੇਲ 'ਚ ਪਾਵਾਂਗੇ ਆਪਾਂ ਥੋੜੇ ਸੁੱਕੇ ਮਸਾਲੇ, ਜਿਹਦੇ 'ਚ ਹੈ ਜੀਰਾ, ਲਾਲ ਸੁੱਕੀ ਮਿਰਚ, ਦਾਲਚੀਨੀ, ਹਰੀ ਇਲਾਇਚੀ, ਲੌਂਗ, ਠੀਕ ਹੈ। ਆਪਾਂ ਥੋੜਾ ਤੇ ਤੇਜ਼ ਪੱਤਾ। ਹੁਣ ਇਹਨਾਂ ਨੂੰ ਆਪਾਂ ਥੋੜਾ ਜਿਹਾ ਕਰਾਂਗੇ, ਥੋੜਾ ਜਿਹਾ ਇਹਨਾਂ ਨੂੰ ਕਰ ਲਾਂਗੇ ਆਪਾਂ, ਭੁੰਨ ਲਾਂਗੇ। ਏਦਾਂ। ਨਮਕ ਦਾ ਇਹਦੇ ਨਾਲ ਤਾਂ ਜਿਹੜੇ ਆਪਣੇ ਪਿਆਜ਼ ਨੇ ਨਾ ਥੋੜੇ ਵਧੀਆ, ਕੀ ਕਹਿੰਦੇ ਨੇ, ਗਲ ਜਾਣਗੇ। ਚਲੋ ਜੀ, ਹੁਣ ਆਪਾਂ ਪਿਆਜ਼ਾਂ ਨੂੰ ਭੁੰਨਾਂਗੇ ਥੋੜਾ ਟਾਈਮ, ਫਿਰ ਬਾਅਦ ਚ ਦਿਖਾਣੇ ਤੁਹਾਨੂੰ ਅੱਗੇ, ਠੀਕ ਹੈ ਜੀ। ਆਪਾਂ ਕਰ ਦਾਂਗੇ ਐਡ ਆਪਣਾ ਚਿਕਨ। ਇਹ ਵਾਲਾ ਜੀ, ਐਦਾਂ ਨਾਈਸ ਹੋ ਗਿਆ। ਕਰ ਦੋ ਜੀ ਮਿਕਸ। ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਕਰ ਲਾਂਗੇ ਮਿਕਸ। ਹਾਂਜੀ, ਤੇ ਹੁਣ ਆਪਾਂ ਇਹਦੇ ਚ ਐਡ ਕਰਾਂਗੇ ਆਪਣਾ ਅਦਰਕ ਲਸਣ। ਚਲੋ ਜੀ, ਏਦਾਂ ਨਾਈਸ।
ਇਹਨੂੰ ਕਰ ਲਓ ਵਧੀਆ ਤਰੀਕੇ ਨਾਲ ਮਿਕਸ, ਆਰਾਮ ਨਾਲ। ਅਦਰਕ ਲਸਣ ਨਾਲ, ਤੇ ਫਿਰ ਆਪਾਂ ਅੱਗੇ ਐਡ ਕਰਾਂਗੇ ਮਸਾਲੇ ਤੇ ਦਿਖਾਉਂਦੇ ਤੁਹਾਨੂੰ ਫਿਰ ਅੱਗੇ। ਯਪ। ਹਾਂਜੀ, ਤੇ ਹੁਣ ਆਪਾਂ ਇਹਦੇ ਵਿੱਚ ਕਰਾਂਗੇ ਆਪਣੇ ਮਸਾਲੇ ਐਡ। ਚਲੋ ਜੀ, ਜਿਹਦੇ 'ਚ ਆਪਾਂ ਲਿਆ ਨਮਕ, ਹਲਦੀ, ਦੇਗੀ ਮਿਰਚ, ਸੁੱਕਾ ਧਨੀਆ ਪਾਊਡਰ, ਕਾਲੀ ਮਿਰਚ ਪਾਊਡਰ। ਇਹਨੂੰ ਹੁਣ ਕਰ ਲਓ ਚੰਗੀ ਤਰ੍ਹਾਂ ਮਿਕਸ। ਚਲੋ ਜੀ, ਤੁਹਾਨੂੰ ਮਿਕਸ ਕਰਕੇ ਮਿਲਦੇ ਹਾਂ। ਹਾਂਜੀ, ਤੇ ਹੁਣ ਆਪਾਂ ਇਹਦੇ 'ਚ ਐਡ ਕਰਾਂਗੇ ਸੋਇਆ ਸੌਸ। ਥੋੜੀ ਸੋਇਆ ਸੌਸ ਨਾਲ ਇਹਦਾ ਬਣਦਾ ਟੇਸਟ। ਹਾਂਜੀ, ਬਸ। ਤੇ ਹੁਣ ਆਪਾਂ ਨਾਲ ਹੀ ਐਡ ਕਰ ਦਾਂਗੇ ਆਪਣੇ ਟਮਾਟਰ। Very good. ਚਲੋ ਜੀ, इसको अच्छे से ਮਿਕਸ करेंगे। ਵਧੀਆ ਮਿਕਸ ਕਰਕੇ ਤੈਨੂੰ ਆਪਾਂ ਦਿਆਂਗੇ ਢੱਕ। ਹਾਂਜੀ, ਹੁਣ ਇਹਨੂੰ ਆਪਾਂ ਢੱਕ ਦਾਂਗੇ। ਹਾਂਜੀ, ਹੁਣ ਇਹਨੂੰ ਢੱਕ ਕੇ ਥੋੜਾ ਟਾਈਮ ਪਕਾਵਾਂਗੇ। ਓਕੇ, ਦਿਖਾਣੇ ਫਿਰ ਅੱਗੇ, ਆ ਜਾਓ। ਹਾਂਜੀ, ਤੇ ਇਹਦੇ ਚ ਹੁਣ ਆਪਾਂ ਪਾਇਆ ਸੀ ਥੋੜਾ ਜਿਹਾ ਦਹੀਂ ਤੇ ਕਰ ਦੋ ਇਹਨੂੰ ਚੰਗੀ ਤਰ੍ਹਾਂ mix. Check this beauty, nice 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 nice. Okay, ਫਿਰ ਦਿਖਾਣੇ ਅੱਗੇ। ਹਾਂਜੀ, ਹੁਣ ਇਹਦੇ ਚ ਆਪਾਂ ਕਰਾਂਗੇ ਚਿਕਨ ਮਸਾਲਾ ਐਡ। ਚਲੋ ਜੀ, ਬਸ ਇਹਨੂੰ ਪੱਕਣ ਦੋ, ਥੋੜਾ ਜਿਹਾ ਰਹਿ ਗਿਆ ਆਪਣਾ ਆਪਣਾ ਚਿਕਨ ਹੋ ਗਿਆ ਜੀ ਰੈਡੀ। ਹੁਣ ਆਪਾਂ ਐਡ ਕਰਾਂਗੇ ਜੀ ਗਰਮ ਮਸਾਲਾ ਤੇ ਨਾਲ ਹੀ ਐਡ ਕਰਾਂਗੇ ਆਪਣੇ ਕਸੂਰੀ ਮੇਥੀ। ਇੱਦਾਂ ਚਿਕਨ ਆਪਣਾ ਆਲਮੋਸਟ ਰੈਡੀ ਹੈ। ਬਸ ਬਸ ਹੁਣ ਇਸ ਤੋਂ ਬਾਅਦ ਦੋ ਮਿੰਟ ਪਕਾਣਾ ਹੋਰ, ਬਸ ਜ਼ਿਆਦਾ ਟਾਈਮ ਨਹੀਂ। ਹਾਂਜੀ, ਤੇ ਹੁਣ ਵਾਰੀ ਆ ਗਈ ਆਪਣੇ ਐਂਡ ਤੇ ਹਰਾ ਧਨੀਏ ਦੀ। ਇੱਦਾਂ ਹੀ ਆਪਾਂ ਹਰਾ ਧਨੀਆ ਪਾ ਦਾਂਗੇ ਸਾਰੇ ਤੇ।
ਓਕੇ ਜੀ, ਚਲੋ ਜੀ, ਆਪਣਾ ਚਿਕਨ ਹੋ ਗਿਆ ਜੀ ਰੈਡੀ। ਬਸ ਦੋ ਮਿੰਟ ਹੋਰ ਪਕਾਵਾਂਗੇ ਆਪਾਂ, ਢੱਕ ਦਾਂਗੇ ਬਸ, ਫਿਰ ਤੁਹਾਨੂੰ ਪਲੇਟਿੰਗ ਕਰਕੇ ਮਿਲਦੇ ਹਾਂ। ਯੈਸ, ਹਾਂਜੀ, ਇਹ ਬਣ ਕੇ ਤਿਆਰ। ਇਹਦੀ ਕਰਾਂਗੇ ਆਪਾਂ tasting. Tasting time, tasting time. ਹੈ ਤੱਤਾ। ਨਾਈਸ, ਸਵਾਦ ਹੈ ਜੀ। ਹਾਂਜੀ, ਸਵਾਦ ਬਣਿਆ। ਤੇ ਤੁਹਾਨੂੰ ਸਾਡੀ ਅੱਜ ਦੀ ਰੈਸਪੀ ਕਿੱਦਾਂ ਲੱਗੀ, ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਆਪਣੇ ਘਰੇ ਜ਼ਰੂਰ ਟਰਾਈ ਕਰਿਓ, ਠੀਕ ਹੈ ਜੀ। ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਮਿਲਦੇ ਤੁਹਾਨੂੰ ਨੈਕਸਟ ਵੀਡੀਓ ਦੇ ਨਾਲ, ਓਨੇ ਦੇਰ ਲਈ ਬਾਏ ਬਾਏ ਜੀ। ਜ਼ਰੂਰ ਬਣਾਇਓ, ਠੀਕ ਹੈ ਜੀ, ਬਾਏ ਬਾਏ।